ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਨਵਾਂ ਤਜਰਬਾ ਹੋਇਆ, ਉਸ ਤਜਰਬੇ ਵਿੱਚੋਂ ਇੱਕ ਟੌਪਿਕ ਨਿਕਲਿਆ, ਮੇਰੇ ਵਿਚਾਰ ਬਣੇ, ਉਹ ਵਿਚਾਰ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਮੈਂ ਨਾ ਕਿਧਰੇ ਪ੍ਰੋਗਰਾਮ ਤੇ ਬੈਠਾ ਸੀ, ਕਿਸੇ ਦੇ ਮ੍ਰਿਤਕ ਹੋ ਗਈ ਸੀ, ਮੌਤ ਹੋ ਗਈ ਸੀ, ਉੱਥੇ ਗਿਆ ਸੀ। ਉੱਥੇ ਬੈਠਿਆਂ ਹੁਣ ਬਹੁਤ ਸਾਰੇ ਲੋਕ ਬੈਠੇ ਹੁੰਦੇ ਨੇ, ਉਹਨਾਂ ਦੇ ਰਿਸ਼ਤੇਦਾਰ ਹੁੰਦੇ ਨੇ, ਸੱਜਣ ਮਿੱਤਰ ਹੁੰਦੇ ਨੇ, ਭਾਈਚਾਰਾ, ਸ਼ਰੀਕਾ, ਬਰਾਦਰੀ, ਇਹਨਾਂ ਵਿੱਚੋਂ ਲੋਕ ਬੈਠੇ ਹੁੰਦੇ ਨੇ। ਹੁਣ ਉਹ ਜਿਹੜੇ ਲੋਕ ਬੈਠੇ ਹੁੰਦੇ ਨੇ, ਉਹ ਜਦੋਂ ਕੋਈ ਨਵਾਂ ਹੁੰਦਾ ਹੈ, ਘੜੀ ਦੀ ਘੜੀ ਦੋ ਬੋਲ ਜਿਹੜੇ ਅਫਸੋਸ ਦੇ ਹੁੰਦੇ ਨੇ ਉਹਨਾਂ ਨੂੰ ਦੁਹਰਾ ਕੇ ਫਿਰ ਕੋਈ ਨਾ ਕੋਈ ਗੱਲ ਚੱਲ ਪੈਂਦੀ ਉੱਥੇ, ਰਾਜਨੀਤੀ ਦੀ ਚੱਲੇ, ਸਮਾਜ ਦੀ ਚੱਲੇ ਜਾਂ ਧਰਮ ਦੀ ਗੱਲ ਚੱਲੇ। ਉੱਥੇ ਗੱਲ ਧਰਮ ਦੀ ਚੱਲ ਰਹੀ ਸੀ ਤੇ ਧਰਮ ਦੀ ਗੱਲ ਦੇ ਅੰਦਰ ਸਾਰੇ ਲੋਕ ਆਪਣਾ ਆਪਣਾ ਹਿੱਸਾ ਪਾਉਣਾ ਉਹਨਾਂ ਨੂੰ ਚੰਗਾ ਲੱਗ ਰਿਹਾ ਸੀ, ਹਿੱਸਾ ਪਾ ਰਹੇ ਸਨ। ਪਰ ਕਿਵੇਂ ਪਾ ਰਹੇ ਸਨ? ਹਰ ਬੰਦਾ ਤਕਰੀਬਨ ਤਕਰੀਬਨ ਜ਼ਿਆਦਾਤਰ ਬੰਦੇ ਕਿਸੇ ਨਾ ਕਿਸੇ ਬਾਬੇ ਦਾ ਨਾਂ ਲੈ ਕੇ, ਕਿਸੇ ਨਾ ਕਿਸੇ ਸਾਧੂ ਦਾ ਨਾਂ ਲੈ ਕੇ ਤੇ ਆਪਣੀ ਗੱਲ ਅੱਗੇ ਕਰ ਰਹੇ ਸਨ। ਫਲਾਣਾ ਮਹਾਂਪੁਰਸ਼ ਬੜਾ ਚੰਗਾ ਹੈ, ਫਲਾਣਾ ਬਾਬਾ ਬੜਾ ਚੰਗਾ ਹੈ, ਉਹਦੇ ਆਹ ਕੰਮ ਚੰਗੇ ਨੇ, ਉਹਦੇ ਆਹ ਚੰਗੇ ਨੇ। ਇਸ ਤਰ੍ਹਾਂ ਵਾਰ-ਵਾਰ ਇੱਧਰੋਂ ਗੱਲ ਆ ਰਹੀ, ਉੱਧਰੋਂ ਆ ਰਹੀ, ਉੱਧਰੋਂ ਆ ਰਹੀ, ਪਰ ਬਾਣੀ ਦੀ ਗੱਲ ਨਹੀਂ ਸੀ ਚੱਲ ਰਹੀ। ਮੈਂ ਚੁੱਪ ਸੀ। ਮੇਰੇ ਮਨ ਦੇ ਅੰਦਰ ਇੱਕ ਵਿਚਾਰ ਬਣਿਆ, ਮੈਂ ਕਿਹਾ ਕਿਉਂ ਨਾ ਇਹਨਾਂ ਦੇ ਸਾਹਮਣੇ ਗੁਰਬਾਣੀ ਦੀ ਕੋਈ ਨਾ ਕੋਈ ਗੱਲ ਛੇੜੀ ਜਾਏ। ਪਰ ਮੈਂ ਜਿਵੇਂ ਹੀ ਗੱਲ ਛੇੜਦਾ ਸਾਂ ਤੇ ਮੇਰੀ ਗੱਲ ਨੂੰ ਫਿਰ ਅਦਲ ਬਦਲ ਕੇ ਉਧਰ ਨੂੰ ਲਿਜਾਇਆ ਜਾਂਦਾ ਸੀ, ਸਾਧੂਆਂ ਵੱਲ ਨੂੰ, ਪਖੰਡੀ ਬਾਬਿਆਂ ਵੱਲ ਨੂੰ। ਮੈਂ ਤਾਂ ਪਖੰਡੀ ਕਹਿੰਦਾ ਹੁੰਦਾ ਇਹਨਾਂ ਨੂੰ, ਪਖੰਡੀ ਬਾਬਿਆਂ ਵੱਲ ਨੂੰ। ਉਹਦਾ ਇੱਕ ਮੈਂ ਕਾਰਨ ਇਹ ਸਮਝਣਾ ਵਾਂ, ਲੋਕਾਂ ਦੀ ਨਾ ਸਮਝੀ, ਕਿਉਂਕਿ ਬਾਬਿਆਂ ਨੇ ਇਸ ਤਰ੍ਹਾਂ ਬੋਲਣਾ ਹੈ, ਜ਼ੁਬਾਨੋਂ ਬੋਲਣਾ ਹੈ, ਉਹ ਤੁਹਾਡੀ ਪਕੜ ਵਿੱਚ ਆ ਜਾਣਾ ਹੈ, ਪਰ ਗੁਰਬਾਣੀ ਜੋ ਬੋਲਦੀ ਉਹਨੂੰ ਪਕੜ ਵਿੱਚ ਲਿਆਉਣਾ ਪੈਂਦਾ ਹੈ। ਗੁਰਬਾਣੀ ਨੂੰ ਪੜ੍ਹਨਾ ਪੈਣਾ ਹੈ, ਗੁਰਬਾਣੀ ਨੂੰ ਸਮਝਣਾ ਪੈਣਾ ਹੈ, ਅਰਥ ਭੇਦ ਜਾਣਨੇ ਪੈਣੇ ਨੇ, ਫਿਰ ਗੱਲ ਕਿਧਰੇ ਜਾ ਕੇ ਤੁਹਾਡੀ ਪਕੜ ਵਿੱਚ ਆਉਣੀ ਵੀ ਗੁਰੂ ਜੀ ਕਹਿਣਾ ਕੀ ਚਾਹੁੰਦੇ ਨੇ। ਖੈਰ, ਮੈਂ ਇੱਕ ਦੋ ਵਾਰ ਗੱਲ ਤੋਰੀ, ਦੋ ਚਾਰ ਬੰਦਿਆਂ ਨੂੰ ਚੰਗੀ ਲੱਗਣੀ, ਬਾਕੀ ਘੁਮਾ ਫਿਰਾ ਕੇ ਗੋਲ ਜਿਹੇ ਤਰੀਕੇ ਦੇ ਨਾਲ ਫਿਰ ਹਾਂਜੀ ਸਾਡਾ ਸਾਧੂ ਵੀ ਇੱਦਾਂ ਕਹਿੰਦਾ ਹੈ, ਸਾਡਾ ਬਾਬਾ ਜੀ ਵੀ ਇੱਦਾਂ ਹੀ ਕਹਿੰਦੇ ਨੇ, ਗੱਲ ਉੱਧਰ ਨੂੰ। ਫਿਰ ਮੇਰੇ ਮਨ ਦਾ ਇੱਕ ਨਾ ਵਿਚਾਰ ਬਣਿਆ ਜੋ ਮਨ ਹੀ ਮਨ ਦੇ ਅੰਦਰ ਉਥਲ ਪੁਥਲ ਚੱਲਦੀ ਰਹੀ, ਉਧੇੜ ਬੁਣ ਚੱਲਦੀ ਰਹੀ, ਪ੍ਰਸ਼ਨ ਉੱਤਰ ਬਣਦੇ ਰਹੇ, ਤੇ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ। ਉਹ ਇਹ ਹੈ ਵੀ ਜਿੱਥੇ ਵੀ ਤੁਸੀਂ ਖਲੋਂਦੇ ਹੋ, ਬਹਿੰਦੇ ਹੋ, ਜਾਂਦੇ ਹੋ, ਜਿਹਦਾ ਬੰਦਾ ਹੁੰਦਾ ਹੈ, ਮੈਂ ਅੱਗੇ ਐਗਜ਼ਾਮਪਲਾਂ ਇੱਕ ਦੋ ਦੇ ਕੇ ਸਮਝਾਉਣ ਦਾ ਯਤਨ ਕਰਾਂਗਾ, ਪਰ ਸ਼ੁਰੂਆਤ ਕਰਦੇ ਹਾਂ। ਜਿਹਦਾ ਬੰਦਾ ਹੁੰਦਾ ਹੈ ਉਹਦੀ ਗੱਲ ਕਰਦਾ ਹੈ, ਦੂਜੇ ਦੀ ਗੱਲ ਉਹ ਕਰਦਾ ਨਹੀਂ। ਉਹਦੇ ਦੋ ਕਾਰਨ ਹੁੰਦੇ ਨੇ। ਨੰਬਰ ਇੱਕ ਤੇ ਜਿਹਦਾ ਬੰਦਾ ਹੁੰਦਾ ਹੈ ਉਹਦੇ ਤੋਂ ਉਹ ਮੁਤਾਸਰ ਹੁੰਦਾ, ਉਹਦੇ ਤੋਂ ਪ੍ਰਭਾਵਿਤ ਹੁੰਦਾ ਹੈ, ਤੇ ਨੰਬਰ ਦੋ ਦੇ ਉੱਤੇ ਉਹਨੂੰ ਦੂਸਰੇ ਦੇ ਬਾਰੇ ਬਹੁਤ ਹੀ ਵਾਕਫੀਅਤ ਵੀ ਨਹੀਂ ਹੁੰਦੀ, ਜਾਣਕਾਰੀ ਨਹੀਂ ਹੁੰਦੀ।
ਹੁਣ ਅਗਰ ਕੋਈ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਛੱਡਦਾ ਹੈ ਤੇ ਬਾਬਿਆਂ ਦੀ ਗੱਲ ਨੂੰ ਫੜਦਾ ਹੈ, ਉਹਦੇ ਦੋ ਹੀ ਕਾਰਨ ਨੇ। ਇੱਕ ਤੇ ਉਹ ਬਾਬਿਆਂ ਤੋਂ ਪ੍ਰਭਾਵਿਤ ਹੈ ਤੇ ਦੂਜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਉਹਨੂੰ ਸਮਝ ਨਹੀਂ ਹੈ, ਬੇਖਬਰ ਹੈ, ਉਹਨੂੰ ਖਬਰ ਨਹੀਂ ਹੈ ਗੁਰਬਾਣੀ ਵੀ ਕਹਿੰਦੀ ਕੀ ਹੈ, ਗੁਰਬਾਣੀ ਤੋਰਦੀ ਕਿਹੜੇ ਪਾਸੇ ਹੈ। ਤੁਸੀਂ ਕਿਸੇ ਸੰਸਦ ਵਿੱਚ ਵੇਖੋ, ਕੋਈ ਬੰਦਾ ਵਾਰ-ਵਾਰ ਕਾਂਗਰਸ ਦੀ ਗੱਲ ਕਰਦਾ ਹੈ, ਕਾਂਗਰਸ ਦੀ ਹਮਾਇਤ ਕਰਦਾ ਹੈ, ਕਾਂਗਰਸ ਦੇ ਚੰਗੇ ਕੰਮ ਗਿਣਾਉਂਦਾ ਹੈ, ਤੇ ਪੁੱਛਣ ਦੀ ਲੋੜ ਹੈ ਵੀ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਹੈ, ਕਿਹੜੀ ਪਾਰਟੀ ਦੇ ਨਾਲ ਸਾਂਝ ਰੱਖਦਾ ਹੈ। ਆਪ ਹੀ ਪਤਾ ਲੱਗਦਾ ਹੈ ਵੀ ਗੱਲ ਵਾਰ-ਵਾਰ ਉਹਨਾਂ ਦੀ ਕਰਦਾ ਹੈ, ਉਹਨਾਂ ਦੇ ਨੇਤਾਵਾਂ ਦੀ ਕਰਦਾ ਹੈ, ਉਹਨਾਂ ਦੇ ਆਗੂਆਂ ਦੀ ਕਰਦਾ ਹੈ, ਤੇ ਬੰਦਾ ਉਹਨਾਂ ਦਾ ਹੋਏਗਾ, ਨੁਮਾਇੰਦਾ ਉਹਨਾਂ ਦਾ ਹੋਏਗਾ, ਕੋਈ ਮੰਤਰੀ ਮਿਨਿਸਟਰ ਉਹਨਾਂ ਦਾ ਹੋਏਗਾ। ਠੀਕ ਦੂਜੇ ਪਾਸੇ ਅਗਰ ਉਹਦੀ ਗੱਲ ਨੂੰ ਖੰਡਨ ਕਰਕੇ ਕੋਈ ਵਾਰ-ਵਾਰ ਬੀਜੇਪੀ ਦੀ ਗੱਲ ਕਰਦਾ ਹੈ, ਬੀਜੇਪੀ ਦੀ ਹਮਾਇਤ ਕਰਦਾ ਹੈ, ਉਹਨਾਂ ਦੇ ਆਗੂਆਂ ਦੀ ਪ੍ਰੋੜਤਾ ਕਰਦਾ ਹੈ, ਤੇ ਪੁੱਛਣ ਦੀ ਲੋੜ ਹੈ ਵੀ ਇਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਹੈ। ਆਪੇ ਹੀ ਪਤਾ ਲੱਗ ਰਿਹਾ ਹੈ ਵੀ ਬੀਜੇਪੀ ਦੇ ਨਾਲ ਸੰਬੰਧ ਰੱਖਣ ਵਾਲਾ ਬੰਦਾ ਹੈ, ਤਾਂ ਕਰਕੇ ਉਹਨਾਂ ਦੀ ਪ੍ਰੋੜਤਾ ਕਰਦਾ ਹੈ, ਤਾਂ ਕਰਕੇ ਉਹਨਾਂ ਦੀ ਵਡਿਆਈ ਕਰਦਾ ਹੈ। ਤਾਂ ਮੈਂ ਇਹ ਐਗਜ਼ਾਮਪਲ ਕੇਵਲ ਇਹ ਦੇਣੀ ਚਾਹੁੰਦਾ ਵੀ ਜਿਹਦਾ ਬੰਦਾ ਹੁੰਦਾ ਹੈ ਸੰਸਦ ਦੇ ਅੰਦਰ ਵੀ ਬੋਲੀ ਉਸੇ ਦੀ ਬੋਲਦਾ ਹੈ। ਕੋਈ ਬੀਜੇਪੀ ਦਾ ਬੋਲਦਾ ਹੈ, ਕੋਈ ਕਾਂਗਰਸ ਦੀ ਬੋਲਦਾ ਹੈ, ਕੋਈ ਦੂਜੀ ਬੋਲਦਾ ਹੈ, ਕੋਈ ਤੀਜੀ ਬੋਲਦਾ ਹੈ, ਕੋਈ ਆਮ ਪਾਰਟੀ ਬੋਲਦਾ ਹੈ, ਕੋਈ ਹੋਰ ਬੋਲਦਾ ਹੈ। ਜਿੰਨੀਆਂ ਪਾਰਟੀਆਂ ਓਨੇ ਨੁਮਾਇੰਦੇ ਤੇ ਓਨੀਆਂ ਗੱਲਾਂ ਵਾਰ-ਵਾਰ ਬੋਲੀਆਂ ਜਾਂਦੀਆਂ ਨੇ, ਦੁਹਰਾਈਆਂ ਜਾਂਦੀਆਂ ਨੇ ਉੱਥੇ। ਕਿਉਂ? ਕਿਉਂਕਿ ਬੰਦੇ ਜੋ ਉਹਨਾਂ ਦੇ ਹੋਏ। ਚਲੋ ਮੈਂ ਇਸ ਤੋਂ ਅੱਗੇ ਹੋਰ ਚੱਲਦਾ। ਕਿਧਰੇ ਪਿੰਡ ਦੇ ਅੰਦਰ ਕੋਈ ਪੰਚਾਇਤ ਹੋ ਜਾਏ, ਉਸ ਪੰਚਾਇਤ ਦੇ ਅੰਦਰ ਦੋ ਧਿਰਾਂ ਬਣੀਆਂ ਹੋਣ, ਇੱਕ ਧਿਰ ਦੇ ਨਾਲ ਅੱਠ ਦਸ ਬੰਦੇ ਆਏ, ਦੂਜੀ ਧਿਰ ਦੇ ਨਾਲ ਅੱਠ ਦਸ ਬੰਦੇ ਆਏ। ਹੁਣ ਉਹ ਜਿਹੜੇ ਅੱਠ ਦਸ ਬਾਰਾਂ ਪੰਦਰਾਂ ਬੰਦੇ ਉੱਥੇ ਬੈਠੇ ਨੇ, ਜਿਹੜੀ ਧਿਰ ਵੱਲੋਂ ਆਏ ਹੁੰਦੇ ਨੇ ਉਸੇ ਧਿਰ ਦੀ ਬੋਲੀ ਬੋਲਦੇ ਨੇ, ਉਸੇ ਧਿਰ ਦੀ ਪ੍ਰੋੜਤਾ ਕਰਦੇ ਨੇ। ਕੋਈ ਵਿਰਲਾ ਵਿਰਲਾ ਹੁੰਦਾ ਹੈ ਜੋ ਦੋਵਾਂ ਦੀ ਗੱਲ ਸੁਣ ਕੇ ਤੇ ਸੱਚੀ ਗੱਲ ਕਰਦਾ ਹੈ, ਨਹੀਂ ਵੀ ਇਹਦਾ ਵੀ ਗੁਨਾਹ ਹੈ ਤੇ ਇਹਦਾ ਵੀ ਗੁਨਾਹ ਹੈ, ਇੱਥੇ ਇਹ ਸੱਚਾ ਹੈ, ਇੱਥੇ ਇਹ ਸੱਚਾ ਹੈ। ਨਹੀਂ ਤੇ ਤਕਰੀਬਨ ਤਕਰੀਬਨ ਪੱਖ ਪੂਰਿਆ ਜਾਂਦਾ ਹੈ, ਤਕਰੀਬਨ ਤਕਰੀਬਨ ਉਹਦੀ ਗੱਲ ਦੁਹਰਾਈ ਜਾਂਦੀ ਹੈ ਜਿਹਦੇ ਨਾਲ ਉਹ ਚੱਲ ਕੇ ਆਏ ਹੁੰਦੇ ਨੇ। ਇੱਕ ਐਗਜ਼ਾਮਪਲ ਹੋਰ ਦੇਣਾ। ਮੰਨ ਲਓ ਕਿ ਪੂਰੇ ਵਰਲਡ ਦੇ ਅੰਦਰ ਜਿੰਨੇ ਵੀ ਦੇਸ਼ ਨੇ, ਇੱਕ ਸੌ ਪਚਾਨਵੇਂ ਕੁ ਮੇਰੀ ਨੌਲੇਜ ਦੇ ਅੰਦਰ ਦੇਸ਼ ਨੇ, ਬਾਕੀ ਘੱਟ ਵੱਧ ਜਿੰਨੇ ਵੀ ਖੈਰ, ਉਹ ਸਾਰਿਆਂ ਦੇਸ਼ਾਂ ਦੇ ਨੁਮਾਇੰਦੇ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋਏ ਹੋਣ, ਉੱਥੇ ਕੋਈ ਨਾ ਕੋਈ ਮਸਲਾ ਹੋਵੇ ਔਰ ਯੂਨੀਵਰਸਲ ਮਸਲਾ ਹੋਵੇ। ਉੱਥੇ ਹੁਣ ਜਿਹੜੇ ਦੇਸ਼ ਦਾ ਨੁਮਾਇੰਦਾ, ਜਿਹੜੇ ਦੇਸ਼ ਦਾ ਬੰਦਾ ਕੋਈ ਆਗੂ ਬਣ ਕੇ, ਬੁਲਾਰਾ ਬਣ ਕੇ ਉੱਥੇ ਪਹੁੰਚਿਆ, ਉਹ ਗੱਲ ਕਰੇਗਾ ਤੇ ਨਾਲ ਉਹ ਦੱਸੇਗਾ ਵੀ ਮੈਂ ਇੰਡੀਆ ਤੋਂ ਆਇਆ ਹਾਂ, ਮੈਂ ਪਾਕਿਸਤਾਨ ਤੋਂ ਆਇਆ ਹਾਂ, ਮੈਂ ਅਮਰੀਕਾ ਤੋਂ, ਕੈਨੇਡਾ ਤੋਂ, ਕਿੱਥੋਂ ਆਇਆ, ਤੇ ਸਾਡੇ ਦੇਸ਼ ਦਾ ਇਹਦੇ ਮਸਲੇ ਦੇ ਉੱਤੇ ਆਹ ਸੋਚਣਾ ਹੈ, ਸਾਡੇ ਦੇਸ਼ ਦਾ ਇਸ ਮਸਲੇ ਦੇ ਬਾਰੇ ਆਹ ਵਿਚਾਰ ਹੈ, ਅਸੀਂ ਇੱਦਾਂ ਕਰ ਸਕਦੇ ਹਾਂ, ਅਸੀਂ ਇੱਦਾਂ ਨਹੀਂ ਕਰ ਸਕਦੇ। ਤੋ ਖੈਰ ਜਿਹੜੇ ਦੇਸ਼ ਦਾ ਬੰਦਾ ਜਿਹੜੇ ਦੇਸ਼ ਦਾ ਬੁਲਾਰਾ, ਜਿਹੜੇ ਦੇਸ਼ ਦਾ ਨੁਮਾਇੰਦਾ, ਉਸੇ ਦੇਸ਼ ਦੀ ਗੱਲ ਕਰਦਾ ਵੀ ਸਾਡੇ ਕੋਲ ਚੰਗਾ ਹੈ, ਸਾਡੇ ਕੋਲ ਚੰਗਾ ਆ ਨਹੀਂ ਹੈ। ਤੋ ਖੈਰ, ਹੁਣ ਜਦੋਂ ਕੋਈ ਵਾਰ-ਵਾਰ ਗੱਲ ਨੂੰ ਰੋਕਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨੂੰ, ਤੇ ਬਾਬਿਆਂ ਦੀ ਬੋਲੀ ਬੋਲਦਾ ਹੈ, ਭਾਵੇਂ ਉਹ ਪ੍ਰਚਾਰਕ ਹੋਵੇ, ਭਾਵੇਂ ਉਹ ਲੀਡਰ ਹੋਵੇ, ਭਾਵੇਂ ਕੋਈ ਆਮ ਜਨ ਸਧਾਰਨ ਹੋਵੇ, ਤੇ ਪੁੱਛਣ ਦੀ ਲੋੜ ਰਹਿ ਜਾਂਦੀ ਹੈ ਵੀ ਇਹ ਬੰਦਾ ਕਿਹਦਾ ਹੈ। ਅਗਰ ਗੁਰੂ ਗ੍ਰੰਥ ਸਾਹਿਬ ਜੀ ਦਾ ਬੰਦਾ ਹੋਏਗਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੇਗਾ। ਅਗਰ ਗੁਰੂ ਗ੍ਰੰਥ ਸਾਹਿਬ ਜੀ ਦਾ ਬੰਦਾ ਹੋਏਗਾ ਤੇ ਗੁਰਬਾਣੀ ਦੀ ਗੱਲ ਤੋਰੇਗਾ, ਗੁਰਬਾਣੀ ਦੀ ਗੱਲ ਕਰੇਗਾ। ਤੇ ਜੇ ਉਹ ਕਿਸੇ ਆਮ ਬੰਦੇ ਦਾ ਬੰਦਾ ਹੋਇਆ, ਆਮ ਪਖੰਡੀ ਸਾਧ ਦਾ ਬੰਦਾ ਹੋਇਆ, ਤੇ ਫਿਰ ਉਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਰੋਕੇਗਾ, ਕੱਟੇਗਾ ਤੇ ਗੱਲ ਤੋਰੇਗਾ ਕਿੱਧਰ ਨੂੰ? ਉਹਨਾਂ ਬਾਬਿਆਂ ਦੀ ਗੱਲ ਤੋਰੇਗਾ। ਜਦੋਂ ਉਹ ਬੁਲਾਰੇ ਬੋਲਦੇ ਨੇ, ਜਦੋਂ ਉਹ ਗੱਲਾਂ ਬਾਤਾਂ ਕਰਦੇ ਨੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਰਹਿ ਜਾਂਦੀ ਵੀ ਇਹ ਗੁਰਮਤੀਆ ਹੈ ਜਾਂ ਮਨਮਤੀਆ ਹੈ, ਇਹ ਗੁਰੂ ਦਾ ਬੰਦਾ ਹੈ ਜਾਂ ਕਿਸੇ ਪਖੰਡੀ ਸਾਧ ਦਾ ਬੰਦਾ ਹੈ। ਉਹਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਹੈ, ਪਰ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ ਵੀ ਗੱਲਾਂ ਤੋਂ ਜੱਜਮੈਂਟ ਕਿਵੇਂ ਲੈਣੀ ਹੈ ਵੀ ਇਹ ਬੰਦਾ ਕਿਹਦਾ ਹੈ। ਜਿਹੜਾ ਵਾਰ-ਵਾਰ ਇੱਕ ਦੀ ਬੋਲੀ ਬੋਲਦਾ ਹੈ, ਉਹਦੀ ਗੱਲ ਨੂੰ ਉਹ ਗੁਰਮਤਿ ਦੱਸਦਾ ਹੈ, ਉਹਦੀ ਗੱਲ ਨੂੰ ਗੁਰਬਾਣੀ ਨਾਲੋਂ ਅੱਗੇ ਤਰਜੀਹ ਦਿੰਦਾ ਹੈ, ਤੇ ਪੁੱਛਣ ਦੀ ਲੋੜ ਨਹੀਂ, ਭਟਕ ਨਾ ਜਾਇਓ, ਸਮਝ ਜਾਇਓ ਵੀ ਇਹ ਕਿਸੇ ਪਖੰਡੀ ਚੇਲੇ ਦਾ, ਪਖੰਡੀ ਸਾਧ ਦਾ ਚੇਲਾ ਹੈ, ਤਾਂ ਇਹ ਪਖੰਡੀ ਸਾਧ ਦੀ ਗੱਲ ਕਰਦਾ ਹੈ। ਤੋ ਖੈਰ, ਬੰਦੇ ਬਣੋ ਤੇ ਬਣੋ ਕਿਹਦੇ? ਗੁਰੂ ਗ੍ਰੰਥ ਸਾਹਿਬ ਜੀ ਦੇ ਬੰਦੇ ਬਣੋ, ਤਾਂ ਤੁਹਾਨੂੰ ਗੁਰਮਤਿ ਦੀ ਸਹੀ ਰੋਸ਼ਨੀ ਮਿਲ ਸਕੇਗੀ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।